ਆ ਤੇ ਕੀ ਲਿਆ ਮੈਂ?
ਆ ਕੀ ਆ?
ਓਏ।
ਆ ਕੀ ਆ? ਅਨੰਤ।
ਝੂਟੀਆਂ ਮਾਰੀਆਂ।
ਕਿੱਥੇ? ਕਿੱਥੇ ਕਿੱਥੇ ਚੱਲੇ ਹੋ?
ਚਲੋ ਜੀ, ਇਹਨੂੰ ਵੀ ਜੈਕ ਵਾਂਗੂ ਬੰਦ ਕਰਤਾ।
ਬੇਬੇ ਕੋਲ ਲੈ ਜਾਓ, ਬੇਬੇ ਕੋਲ ਲੈ ਜਾਓ।
ਇਹਨੂੰ ਵੀ ਜੈਕ ਵਾਂਗੂ ਬੰਦ ਕਰਤਾ।
ਹਾਂ।
ਚਲੋ, ਸ਼ਰਤ ਕਰੇਗਾ ਹੁਣ? ਹੁਣ ਤਾਂ ਨਹੀਂ ਸ਼ਰਤ ਕਰਦੀ। ਚਲੋ ਫਿਰ ਆਪਾਂ ਚਲੀਏ।
ਬੇਬੇ ਕੋਲ ਲੈ ਜਾਓ ਇਹਨੂੰ।
ਉਹ ਨਹੀਂ ਨਹੀਂ, ਮੈਂ ਨਹੀਂ ਮੰਨਦਾ।
ਅਨੰਤ, ਆ ਜਾਓ ਜੀ ਬਾਹਰ। ਜੈਕ, ਤੁਹਾਨੂੰ ਵੀ ਅੰਦਰ ਤਾੜ ਦੇਣਾ।
ਜੈਕ ਚੱਲ ਬਾਰੇ, ਜੈਕ ਚੱਲ ਬਾਰੇ, ਜੈਕ ਚੱਲ ਬਾਰੇ।
ਅਨੰਤ, ਆ ਜਾਓ ਬਾਹਰ, ਆ ਜਾਓ ਪੁੱਤ, ਬਾਹਰ ਆ ਜਾਓ, ਆ ਜਾਓ ਬਾਹਰ ਹੁਣ। ਪਾਪਾ ਨੇ ਵਿੱਚ ਪਾ ਦਿਓ ਤੁਹਾਨੂੰ ਬਾਲਟੀ ਦੇ ਵਿੱਚ। ਕੱਢੋ ਜੀ ਇਹਨੂੰ।
ਓਏ ਵੀ ਦਾਬੂ ਤੇ ਲੱਗ ਰਿਹਾ ਓਏ। ਓਏ ਕੀ ਦਾਬੂ ਤੇ ਲੱਗ ਰਿਹਾ।
ਕਹੋ ਪਾਪਾ ਜੀ ਮੈਨੂੰ ਕੱਢ ਦਿਓ।
ਕਿੱਡਾ ਪੁੱਤ, ਆਜੋ ਜੀ ਬਾਰੇ, ਅੱਜ ਪੁੱਤ ਬਾਰੇ ਆ। ਚਲੋ ਜੀ ਬਾਰੇ ਖੇਡੋ ਹੁਣ। ਹੁਣ ਨੀਚੇ ਬੈਠਣਾ। ਨੋ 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 ਨੋ।
ਵਿੱਚ ਬਿਠਾ ਦਿਓ ਜੀ ਵਿੱਚ, ਰੋਂਦੀ ਆ।
ਨਾ ਪੁੱਤ, ਬਾਹਰ ਨਹੀਂ ਬੈਠਣਾ।
ਬਿਠਾਉਂਦੇ, ਬਿਠਾਇਓ, ਬਿਠਾਇਓ, ਬਿਠਾ ਦੋ, ਰੋਂਦੀ ਆ ਤੇ ਰੋਣ ਲੱਗ ਗਈ।
ਆਜੋ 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 ਆਜੋ।
ਚੱਲ ਬਹਿ ਜਾ, ਬਹਿ ਜਾ।
ਆਪਾਂ ਫਿਰ ਪਿੱਛੇ ਵਿੱਚ ਹੀ ਬੈਠਣਾ, ਆਜੋ। ਚਲੋ ਜੀ ਸ਼ਰਾਰਤੀ ਬੱਚੇ, ਚਲੋ ਜੀ ਬੈਠੋ।
ਹੁਣ ਠੀਕ ਆ, ਹੱਸ ਕੇ ਦਿਖਾ ਦਿਓ ਹੁਣ, ਹੱਸ ਕੇ ਦਿਖਾ ਦਿਓ। ਪਾਰੀ ਕਰ ਦੋ।
ਫਲਾਈਂਗ ਕਿਸ ਕਰ ਦੋ।
ਆਏ ਹਾਏ। ਬਾਹਰ ਨਿਕਲਣਾ ਨਹੀਂ ਵੇ ਤੁਸੀਂ।
ਚਲੋ ਹੁਣ ਬਾਹਰ ਚਲੀਏ ਆਪਾਂ।
ਆ ਜਾਓ, ਆ ਜਾਓ ਬਾਹਰ ਆ ਜਾਓ।
ਚਲੋ ਜੀ ਬਾਰੇ, ਚਲੋ ਬੇਬੇ ਕੋਲ ਚਲੋ ਪੁੱਤ।